ਅਫਗਾਨਿਸਤਾਨ ਦੇ ਨਾ ਬਾਜ਼ਾਰ ਘੁੰਮ ਰਹੇ ਆ ਤੇ ਜਿਹੜੀ ਇੱਥੋਂ ਦੀ ਦੁਨੀਆ ਉਹ ਦੇਖ ਕੇ ਐਂ ਲੱਗਦਾ ਜਿਵੇਂ ਵੀ ਜ਼ਿੰਦਗੀ 'ਚ 20 ਕੁ ਸਾਲ ਪਿੱਛੇ ਆ ਗਏ ਹੋਈਏ। ਜਿਹੜਾ 2005-7 ਦਾ ਆਪਣੇ ਜ਼ਮਾਨਾ ਸੀ, ਉਵੇਂ ਦੀਆਂ ਇੱਥੇ ਚੀਜ਼ਾਂ, ਉਵੇਂ ਦਾ ਆਲਾ ਦੁਆਲਾ, ਉਵੇਂ ਦਾ ਸਮਾਨ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਸੋ ਇੱਥੇ ਦੇ ਜਿਹੜਾ ਬਾਜ਼ਾਰ ਆ, ਕੀ ਕੁਛ ਹੈ ਜਿਹੜਾ ਤੁਹਾਨੂੰ ਐ ਮਹਿਸੂਸ ਕਰਾਉਂਦਾ ਵੀ ਯਾਰ 20 ਸਾਲ ਪੁਰਾਣਾ ਜ਼ਮਾਨਾ ਹੈ ਨਾ, ਤੇ ਉਹ ਹੁਣ ਤੁਹਾਨੂੰ ਦਿਖਾਉਂਦੇ ਆ। ਤੇ ਇਸ ਟਾਈਮ ਅਸੀਂ ਇੱਥੋਂ ਦੇ ਇੱਕ ਲੋਕਲ ਜਿਹੀ ਮਾਰਕੀਟ 'ਚ ਆ, ਲੋਕਲ ਬਾਜ਼ਾਰ 'ਚ ਆ। ਤੇ ਇਸ ਤਰ੍ਹਾਂ ਦੀਆਂ ਕੁਛ ਇੱਥੇ ਦੁਕਾਨਾਂ ਲੱਗਦੀਆਂ, ਸੜਕਾਂ ਦੇ ਪੱਖ ਤੋਂ ਲਾ ਲਓ ਤੁਸੀਂ, ਤੇ ਕਿਸ ਤਰ੍ਹਾਂ ਦੇ ਬਾਜ਼ਾਰ ਹੈ, ਰੇਹੜੀਆਂ ਤੇ ਸਮਾਨ ਵਿਕਦਾ ਇੱਥੇ। ਉਹ ਦੇਖੋ, ਪੂਰਾ ਮਾਰਕੀਟ ਭਰੀ ਹੋਈ ਹੈ ਤੇ ਇਸ ਤਰ੍ਹਾਂ ਦਾ ਸਮਾਨ ਹੈ। ਕੋਈ ਵੀ ਚੀਜ਼ ਇੱਥੇ ਕੰਪਨੀ ਦੀ ਨਹੀਂ ਤੁਹਾਨੂੰ ਮਿਲੂਗੀ, ਬਿਨਾਂ ਕੰਪਨੀ ਤੋਂ ਸਾਰੀਆਂ ਚੀਜ਼ਾਂ, ਮਤਲਬ ਬ੍ਰਾਂਡ 'ਚ ਨਹੀਂ ਮਿਲੂ। ਜੋ ਵੀ ਅੱਜ ਇੰਟਰਨੈਸ਼ਨਲ ਬ੍ਰਾਂਡ ਮਾਰਕੀਟ ਚੱਲ ਰਹੇ ਨੇ, ਉਹਦਾ ਕੁਝ ਵੀ ਨਹੀਂ ਮਿਲਦਾ। ਤੇ ਬਸ ਇਹੋ ਜਿਹਾ ਕੁਛ ਆਪਦੀ ਇਹਨਾਂ ਦਾ ਪਤਾ ਨਹੀਂ ਕਿੱਥੋਂ ਦੀ ਆ, ਕਿਵੇਂ ਚੀਜ਼ਾਂ ਬਣਾਉਂਦੇ ਆ। ਅੱਜ ਤੋਂ ਲਾ ਲਓ, ਡਰਿੰਕਸ ਲਾ ਲਓ, ਪਾਣੀ ਲਾ ਲਓ, ਕੁਛ ਵੀ ਇਹਨਾਂ ਦਾ ਜਿਹੜਾ ਹੈਗਾ ਇੰਟਰਨੈਸ਼ਨਲ ਨਹੀਂ ਹੈਗਾ। ਤੇ ਮੈਂ ਤੁਹਾਨੂੰ ਇਹਨਾਂ ਦੇ ਇੰਟਰਨੈਟ ਕੈਫੇ ਦਿਖਾਉਣਾ, ਜਿਹੜੇ ਇੰਟਰਨੈਟ ਕੈਫੇ ਇਹਨਾਂ ਦੇ ਕਿਹੋ ਜਿਹੇ ਹੈਗੇ। ਸਲਾਮ। ਆ ਇਹਨਾਂ ਦਾ ਇੰਟਰਨੈਟ ਕੈਫੇ ਹੈ ਤੇ ਇੰਟਰਨੈਟ ਚਲਾਉਣ ਨੂੰ ਹੁੰਦਾ ਹੈਗਾ ਇਹ। ਤੇ ਇੱਥੋਂ ਜੇ ਤੁਹਾਨੂੰ ਮੈਂ ਦਿਖਾਵਾਂ, ਇਹ ਨਾ ਜਿਹੜਾ ਵਿੰਡੋ ਵਾਲੇ ਜ਼ਮਾਨੇ 'ਚ, ਪੁਰਾਣੇ ਜ਼ਮਾਨੇ 'ਚ ਤੁਰੇ ਫਿਰਦੇ ਨੇ, ਆਪਣੇ ਤਾਂ ਕਿੱਥੋਂ ਕਿੱਥੇ ਵਗ ਗਈਆਂ ਚੀਜ਼ਾਂ। ਤੇ ਆਹ ਦੇਖੋ, ਇਹ ਇਹਨਾਂ ਦਾ ਕੈਫੇ ਆ, ਲੈਪਟਾਪ ਹੈ ਤੇ ਇਹਦੇ ਪ੍ਰਿੰਟ ਪ੍ਰਿੰਟ ਕਢਾਉਣੇ ਆ। ਇੰਟਰਨੈਟ ਦੀ ਦੁਨੀਆ ਤਾਂ ਹਜੇ ਬਾਹਲੇ ਜ਼ਿਆਦਾ ਦੂਰ ਹੈ ਇਹ, ਬਾਹਲੇ ਜ਼ਿਆਦਾ। ਮੋਬਾਈਲ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ, ਮੋਬਾਈਲ ਜ਼ਿਆਦਾਤਰ ਲੋਕਾਂ ਕੋਲੇ ਤੁਹਾਨੂੰ ਆਹ ਮਿਲਣਗੇ, ਸੁੱਚਾਂ ਵਾਲੇ ਜਿਹੜੇ ਆਪਣੇ ਪਹਿਲਾਂ ਨੋਕੀਆ ਦੇ ਮੋਬਾਈਲ ਸੀ, ਉਹ ਚੀਜ਼ਾਂ ਸਾਰੀਆਂ ਮਿਲਣਗੀਆਂ। और सब बढ़िया, ਠੀਕ ਹੋ? ਜਿਹੜੀ ਨਾ ਇੱਥੇ ਇੰਟਰਨੈਟ ਦੀ ਸਪੀਡ ਹੈ, ਇੰਨੀ ਕੁ ਜ਼ਿਆਦਾ ਸਲੋ ਹੈ, ਇੰਨੀ ਕੁ ਜ਼ਿਆਦਾ ਸਲੋ ਆ, ਤੁਸੀਂ ਭਾਵੇਂ ਕਿਸੇ ਵੀ ਕੰਪਨੀ ਦਾ ਇੰਟਰਨੈਸ਼ਨਲ ਸਿਮ ਲੈ ਲਓ। ਅਸੀਂ ਜਿੱਦਾਂ ਦੇ ਅਸੀਂ ਇੱਥੇ ਆਏ ਆ, 4-5 ਦਿਨ ਦੇ ਦੇਖਦੇ ਹਾਂ, ਜਦੋਂ ਤੁਸੀਂ ਕਿਤੇ ਬਰਾਊਜ਼ਿੰਗ ਤੇ ਕਲਿੱਕ ਕਰਦੇ ਹੋ ਨਾ, ਬਰਾਊਜ਼ਿੰਗ ਤੇ ਕਲਿੱਕ ਕਰਕੇ ਤੇ ਐਂ ਲੱਗ ਜਾਂਦਾ ਬੰਦਾ ਜਿਵੇਂ ਵੀ ਬੈਠਾ ਪਾਂਥੀ ਮਾਰ ਕੇ ਮੂਹਰੇ ਬੈਠੇ ਰਹੋ, ਗੱਲਾਂ ਬਾਤਾਂ ਮਾਰ ਲਓ, ਚਾਹ ਕੌਫੀ ਪੀ ਲਓ, ਫਿਰ ਵੈਬਸਾਈਟ ਖੁੱਲਦੀ ਹੈ। ਇੰਨਾ ਕੁ ਜ਼ਿਆਦਾ ਸਲੋ ਹੈ ਯਾਰ, ਬਹੁਤ ਜ਼ਿਆਦਾ। ਇੰਨਾ ਸਲੋ ਇੰਟਰਨੈਟ ਹੁਣ ਤੱਕ ਦਾ ਸਾਡਾ ਐਕਸਪੀਰੀਅੰਸ ਹੈ, ਜਿਹੜੇ ਵੀ ਅਸੀਂ ਦੇਸ਼ 'ਚ ਜਾਂਦੇ ਹਾਂ, ਕਿਸੇ ਦੇਸ਼ 'ਚ ਇੰਨਾ ਸਲੋ ਇੰਟਰਨੈਟ ਨਹੀਂ ਦੇਖਿਆ, ਕਿਉਂਕਿ ਇਹ ਜਿਹੜਾ ਦੇਸ਼ ਹੈ ਇੰਟਰਨੈਟ ਦੀ ਦੁਨੀਆ ਨਾਲ ਜੁੜੀ ਹੋਣਾ, ਮਤਲਬ ਇਹ ਤਾਂ ਹੁਣ ਆ ਕੇ ਜੋੜਨ ਲੱਗਿਆ ਵੀ ਇੰਟਰਨੈਟ। ਹਜੇ ਵੀ ਬਹੁਤ ਸਾਰੇ ਲੋਕ, ਜਿਵੇਂ ਤੁਹਾਨੂੰ ਦੱਸਿਆ, ਸੁੱਚਾਂ ਵਾਲੇ ਮੋਬਾਈਲ ਹੈ, ਇੰਟਰਨੈਟ ਨਹੀਂ ਇੱਥੇ ਯੂਜ਼ ਕਰਦੇ ਹੈਗੇ।
ਦੁਕਾਨਾਂ ਵੀ ਵੈਸੇ ਇੱਥੇ ਪਿੱਛੇ ਹੈਗੀਆਂ, ਪਰ ਜ਼ਿਆਦਾਤਰ ਦੁਕਾਨਾਂ ਤੁਹਾਨੂੰ ਐਵੇਂ ਦੀਆਂ ਮਿਲਣਗੀਆਂ ਜਿਵੇਂ ਦੀਆਂ ਤੁਹਾਨੂੰ ਮੈਂ ਬਾਹਰ ਦਿਖਾ ਰਿਹਾ। ਤੇ ਇੱਥੇ ਆਹ ਜਿਹੜਾ ਸਮਾਨ ਵਿਕ ਰਿਹਾ, ਇਹਦੇ 'ਚ ਤੁਸੀਂ ਦੇਖ ਸਕਦੇ ਹੋ, ਵੈਸੇ ਤਾਂ ਇਹਨਾਂ ਦੀ ਲੈਂਗੁਏਜ 'ਚ ਲਿਖਿਆ ਕੁਛ। ਆਹ ਵੈਸਲੀਨ ਹੈ ਇਹਨਾਂ ਦੀ, ਇਹ ਵੈਸਲਾਈਨ ਮਿਲਕ ਸੌਫਟ। ਕੁਛ ਵੀ ਇੱਥੇ ਇੰਟਰਨੈਸ਼ਨਲ ਬ੍ਰਾਂਡ ਦਾ ਨਹੀਂ ਮਿਲਦਾ ਤੁਹਾਨੂੰ ਕੁਛ ਵੀ, ਮਤਲਬ ਜਿੰਨਾ ਆਪਾਂ ਅੱਜ ਕੱਲ੍ਹ ਮਾਰਕੀਟ 'ਚ ਦੇਖਦੇ ਹਾਂ। ਜਿੱਥੇ ਵੀਡੀਓ ਬਣਾਉਣ ਲੱਗ ਜਾਓ, ਇੰਨੇ ਲੋਕ ਇਕੱਠੇ ਹੁੰਦੇ, "ਹੈਲੋ, ਸਲਾਮ, ਕੈਸਾ ਹੈ?" ਜੀ, ਬਹੁਤ ਅੱਛੇ। ਐਂ ਲੱਗਦਾ ਵੀ ਜਿਵੇਂ ਦੁਨੀਆ ਦੇਖੀ ਨਹੀਂ। ਔਰ ਠੀਕ। ਬੰਦੇ ਪਰ ਦਿਲ ਦੇ ਦਰਿਆ ਯਾਰ, ਬੰਦੇ ਬਹੁਤ ਚੰਗੇ ਦਿਲ ਦੇ। ਚੱਪਲਾਂ ਦੀਆਂ ਦੁਕਾਨਾਂ ਦੇਖੋ, ਚੱਪਲਾਂ ਦੀਆਂ ਦੁਕਾਨਾਂ ਐ ਲੱਗਦੀਆਂ, ਰੇਹੜੀਆਂ ਤੇ ਸਮਾਨ ਢੋਇਆ ਜਾਂਦਾ ਹੈ। और सब ठीक है जी, खैरियत? ਥੋੜਾ ਜਾਂ ਖੈਰੀਅਤ ਹੈ, ਠੀਕ ਹੈ। ਹਿੰਦੀ ਮੋਸਟਲੀ ਲੋਕਾਂ ਨੂੰ ਆਉਂਦੀ ਹੈ ਇੱਥੇ, ਪੰਜਾਬੀ ਹਿੰਦੀ ਫਿਲਮਾਂ ਦੇਖਦੇ ਆ, ਉਹ ਤੋਂ ਇਹ ਜਿਹੜੇ ਜਾਣਦੇ ਹੈਗੇ ਸਾਰੇ।
ਹਿੰਦੀ, ਅਫਗਾਨੀ।
ਹਿੰਦੀ, ਹਿੰਦੀ, ਹਿੰਦੁਸ਼। ਇਹ ਹਿੰਦੁਸਤਾਨ ਨੂੰ ਜਾਣਦੇ ਆ, ਇੰਡੀਆ ਨਹੀਂ ਜਾਣਦੇ ਜਾਂ ਭਾਰਤ ਕਹਿੰਦੇ ਨੇ, ਹਿੰਦੁਸਤਾਨ। ਗਲੇਲਿਆਂ ਦੀਆਂ ਦੁਕਾਨਾਂ ਇੱਥੇ ਆਮ ਨੇ। ਆਹ ਦੇਖੋ, ਆਹ ਚੀਜ਼ਾਂ ਮੈਨੂੰ ਲੱਗਦਾ ਆਪਣੇ ਤਾਂ ਨਹੀਂ ਹੁਣ ਮੈਨੂੰ ਲੱਗਦਾ ਕਿਤੇ ਵਿਕਦੀਆਂ, ਨਿਸ਼ਾਨੇ ਲਾਉਣ ਨੂੰ ਤੇ ਆਹ ਗਲੇਲਾਂ ਇੱਥੇ ਵਿਕਦੀਆਂ। ਕਿੰਨੀਆਂ ਲੋਕ ਇਹ ਖਰੀਦਦੇ ਹੋਣਗੇ। ਕੋਈ ਚੀਜ਼ਾਂ ਵਿਕਦੀਆਂ ਤਾਂ ਹੈ ਜੇ ਲੋਕ ਖਰੀਦਦੇ ਆ। ਇਹੋ ਜਿਹੀਆਂ ਚੀਜ਼ਾਂ ਜਿੰਨੀਆਂ ਪੁਰਾਣੀਆਂ, ਮੈਂ ਜਿਵੇਂ ਤੁਹਾਨੂੰ ਦੱਸ ਦਿੰਦਾ, ਤੁਸੀਂ ਆਪਾਂ ਦੇਖ ਦੇਖ ਆਪਣੇ ਜ਼ਮਾਨੇ ਚੋਂ ਲੰਘ ਗਏ, ਛੋਟੇ ਹੁੰਦੇ ਆਪਾਂ ਖੇਡਦੇ ਰਹੇ ਹਾਂ, ਦੇਖਦੇ ਰਹੇ ਹਾਂ ਨਾ, ਇਹ ਚੀਜ਼ਾਂ ਇੱਥੇ ਆਮ ਹੀ ਮਤਲਬ ਦੁਕਾਨਾਂ ਤੇ ਅੱਜ ਵੀ ਹੈਗੀਆਂ। ਇਹ ਸਾਬਣਾਂ ਦੇਖੋ, ਲੇਰਵੀਆ, ਆਪਣੇ ਜਿਵੇਂ ਆਹ ਸੰਤੂਰ ਆਉਂਦੀ ਹੁੰਦੀ ਹੈ, ਇਹਨਾਂ ਦੀ ਆਪਦੀ ਆਉਂਦੀ ਹੈ ਸਾਬਣ। ਤੇ ਆਹ ਬੇਬੀ ਸ਼ਾਪ, ਜਿਵੇਂ ਆਪਣੇ ਬੇਬੀ ਸ਼ਾਪ ਆਉਂਦੀ ਹੁੰਦੀ ਹੈ ਨਾ, ਇਹਨਾਂ ਦੀ ਇਹ ਵੀ ਆਪਦੀ ਹੈ। ਇਹ ਪਤਾ ਨਹੀਂ ਯਾਰ ਬਣਦੀਆਂ ਕਿੱਥੋਂ ਨਹੀਂ ਹੈ, ਇਹ ਵੀ ਨਹੀਂ ਇਹਦੇ ਮੈਨੂੰ ਲੱਗਦਾ ਲਿਖਿਆ ਹੋਇਆ। ये यहाँ पर लिखा है ये कहाँ से बन के आती है, या लोकल तो नहीं होगी इधर की?
ਇਹ کجایی است؟ عربی است؟ پاکستانی است؟ پاکستان سے ملتا ہے۔
ਪਾਕਿਸਤਾਨ से ਬਣ ਕੇ ਆਇਆ ਹੈ, ਪਾਕਿਸਤਾਨ ਤੋਂ ਬਣ ਕੇ ਆਇਆ। ਬਈ ਕੋਈ ਵੀ ਚੀਜ਼ ਨਾ ਇੱਥੇ ਜਿਵੇਂ ਆਪਾਂ ਕਹਾਂਗੇ ਬ੍ਰਾਂਡ 'ਚ ਓਰੀਜਨਲ ਨਹੀਂ ਹੈਗੀ ਆਪਣੇ ਵਾਂਗੂ। ਆਹ ਦੇਖੋ, ਸਮਾਨ ਜਿੰਨਾ ਮਿਲਦਾ ਆਪਣੇ ਵਾਲਾ ਸਾਰਾ, ਪਰ ਓਰੀਜਨਲ ਕੁਛ ਨਹੀਂ। ਸਰਫ ਵੀ, ਜਿੰਨੇ ਇੰਟਰਨੈਸ਼ਨਲ ਪ੍ਰੋਡਕਟ ਆ ਉਹ ਤਾਂ ਆਉਂਦੇ ਨਹੀਂ ਹੈਗੇ ਇੱਥੇ, ਸਾਰਾ ਕੁਝ ਇਹਨਾਂ ਦਾ ਆਪਦਾ ਬਣਦਾ, ਸਾਰਾ ਕੁਝ ਆਪਦਾ ਬਣਿਆ ਹੋਇਆ ਇਹਨਾਂ ਦਾ। ਆਹ ਸਰਫ ਸੁਰਫ ਦੇਖੋ, A to Z। ਉਹ ਉਧਰ ਸ਼ੈਂਪੂ ਪਏ ਆ, ਸ਼ੈਂਪੂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦੇਣਾ। ਆਹ ਸਾਹਮਣੇ ਵੈਸਲੀਨ ਪਈ ਹੈ, ਵਾਸੇਲਾਈਨ, ਵਾਸੇਲਾਈਨ, ਵਾਸਲੀਨ, ਵਾਸਲੀਨ। ये बनी अच्छी है भाई, कुम्हार की बनी हुई है। कुम्हार आपको पता है ये क्या होता है? हाँ, ये कहाँ का बना है, पढ़ना है इस पे?
Afghanistan से।
ਅਫਗਾਨਿਸਤਾਨ ਦਾ ਹੈ, ਇਹ ਲੋਕਲ ਹੈ ਇਹਨਾਂ ਦੀ। ਤੇ ਆਹ ਜਿਵੇਂ ਆਪਣੇ ਨਿਵੀਆ ਆਉਂਦੀ ਹੁੰਦੀ ਹੈ, ਇਹਨਾਂ ਦੀ ਦਾਨੀ, ਦਾਨੀ ਹੈ। ਤੇ ਆਹ ਪੈਟਰੋਲੀਅਮ, ਇਹ ਪੈਟਰੋਲੀਅਮ ਹੈ ਕੁਛ, ਪੈਟਰੋਲੀਅਮ ਜੈਲੀ, ਇਹ ਵੀ ਵੈਸਲੀਨ ਵਾਂਗੂ ਆ ਤੇ ਇਹ ਵੀ ਇਹਨਾਂ ਦਾ ਹੈ। ਇਹੋ ਜਿਹਾ ਕੁਛ ਹੈ ਯਾਰ ਸਾਰਾ। ਆ baby care shampoo, baby hair shampoo. ਇੱਕ ਵੀ ਚੀਜ਼ ਨਾ ਓਰੀਜਨਲ ਮੈਂ ਨਹੀਂ ਕਹੂੰਗਾ ਇਹ ਇਹਨਾਂ ਦਾ ਪ੍ਰੋਡਕਟ ਹੈ, ਇਹਨਾਂ ਨੂੰ ਓਰੀਜਨਲ ਲੱਗਦਾ ਹੋਊਗਾ ਇਹ, ਪਰ ਆਪਣੇ ਵਾਲੇ ਇੰਟਰਨੈਸ਼ਨਲ ਬ੍ਰਾਂਡ ਨਹੀਂ ਹੈਗੇ ਇਹ। ਕੋਈ ਵੀ ਇੰਟਰਨੈਸ਼ਨਲ ਬ੍ਰਾਂਡ ਨਹੀਂ ਹੈਗਾ ਇੱਥੇ। ਕੋਲਗੇਟ ਕਿਆ ਹੈ? ਆਹ ਕੋਲਗੇਟ ਫੇਰ ਦਿਖਾ ਦਿੰਦਾ ਤੁਹਾਨੂੰ। ਲੈ ਮੈਂ, ਇਹ ਹੈ ਕੂਲਗੇਟ, ਕੂਲਗੇਟ, ਕੂਲਗੇਟ ਆ ਗਿਆ। Pro Max fresh black shine.
ਨਾ ਕੋ ਬਚਾ।
Sialkot ਦਾ ਤਾਂਹੀਓ ਇਹਨਾਂ ਇੱਲਤੀ ਹੈ। ਐਗ ਪੈਟਰੋਲੀਅਮ ਪਤਾ ਨਹੀਂ। ਰੱਖੋ ਰੱਖੋ ਯਾਰ। ਆ ਬਰਸ਼ ਹੈ ਜਾ, ਆ ਦੇਖ ਕਿਵੇਂ ਕਰਦਾ। ਤਾਂਹੀਓ ਇੱਲਤੀ ਹੈ, ਤਾਂਹੀਓ ਇੱਲਤੀ ਹੈ। ਪਾਕਿਸਤਾਨੀ ਜਵਾਕ ਬਹੁਤ, ਪਾਕਿਸਤਾਨੀ ਬਾਲ होते हैं ना, ਬਹੁਤ ਇੱਲਤੀ ਹੈ। ਪਾਕਿਸਤਾਨੀ ਬਾਲ ਇੱਲਤੀ होते हैं। ਹੈਂ, ਆਹੋ, ਤੂੰ ਵੀ ਉਧਰੋਂ ਆਇਆ, ਬਸ ਫਿਰ ਤਾਂਹੀਓ ਇੱਲਤੀ ਹੈ। ਪਤਾ ਹੈ ਸਿਆਲਕੋਟੀ ਆਈ ਹੈ। ਇਹ ਅਗਲੇ ਪਾਸੇ ਆ ਗਏ ਜੀ ਖਾਣ ਪੀਣ ਦੀਆਂ ਦੁਕਾਨਾਂ। ਆਪਣੇ ਕਹਿੰਦੇ ਤਲਿਆ ਨਾ ਖਾਓ, ਐ ਨਾ ਖਾਓ, ਹੈਲਦੀ ਨਹੀਂ ਹੈਗਾ। ਇੱਧਰ ਦੇਖੋ ਅਫਗਾਨਿਸਤਾਨ ਸਭ ਮਾਫ ਗਏ, ਧੂੰਆਂ ਉੱਡਦਾ ਰਹਿੰਦਾ ਸਵੇਰੇ ਸ਼ਾਮ ਨੂੰ। ਸਾਨੂੰ ਵੀ ਇਹੋ ਜਿਹਾ ਕੁਝ ਖਾਣਾ ਪੈਂਦਾ। ਢਾਬੇ ਨੇ ਇੱਥੇ ਇਹਨਾਂ ਦੇ, ਇਹੋ ਜਿਹੇ ਢਾਬੇ ਨੇ ਇੱਥੇ ਜ਼ਿਆਦਾਤਰ ਚੱਲਦੇ ਕਾਬਲੀ ਪੁਲਾਓ, ਇਹੋ ਜਿਹਾ ਕੁਛ। ਆਹ ਦੇਖੋ ਇੰਨਾ ਧੂੰਆਂ ਕਰੀ ਰੱਖਦਾ ਇਹ। ਕੈਸਾ ਹੈ ਇਹ ਕਬਾਬ ਕੀ ਉਹ ਕੀ ਲੇਲਾ ਬੱਚਾ ਸਭ ਕੁਝ ਖਾਂਦੇ ਆ ਇੱਥੇ, ਸਭ ਕੁਝ ਚੱਲਦਾ ਹੈ ਤੇ ਸਾਨੂੰ ਧੂੰਆਂ ਹੀ ਚੜੀ ਜਾਂਦਾ। ਇੰਨਾ ਸਮਾਨ ਵਿਕਦਾ ਇੱਥੇ। ਆਵਾਜ਼ ਲਗਾਇਆ, ਅੰਦਰ ਬੁਲਾ ਰਹੇ ਆ। ਚੱਲ ਮੈਂ ਜਾ ਆਵਾਂ। कैसा है जी? ठीक हो? सलाम।
ਸਲਾਮ, ਖੂਬ।
हाँ, गुड। सेहत वेहत ठीक है? सेहत ठीक है?
हाँ, ठीक है।
हाँ, चलो।
भाईजान।
शुक्रिया भाईजान, मैंने ध्यान नहीं दिया, इसलिए हो गया।
ਗੁੰਮ ਸ਼ਦਨ ਦਾ ਖੁਦਾ از افغانستان
और सब बढ़िया। ये क्या है?
ਇਹ ਰੋਸ਼ ਹੈ, ਰੋਸ਼ ਹੈ।
ਰੋਸ਼?
ਹਾਂ, ਰੋਸ਼।
ਇਹ ਰੋਸ਼ ਹੈ ਜਾਂਦਾ ਪਤਾ ਛੋਟਾ।
ਗੋਸ਼ਤ ਛੋਟਾ। ਬੀਗੀ ਵਰਦਾ।
ਭਰੀ ਪਈ ਹੈ ਦੁਕਾਨ ਖਾਣ ਪੀਣ ਵਾਲੀ। ਓਹੋ, ਇੰਨੀ ਗਰਮੀ ਪੈਂਦੀ ਹੈ, ਦੁਪਹਿਰੇ ਦੁਪਹਿਰੇ ਸਮਾਨ ਚੱਕਦੇ ਆ। ਆ ਗਏ ਡਰਿੰਕ ਇਹਨਾਂ ਦੇ ਦੁਬਾਰੇ। ਲੈ ਵੀ ਬਾਹਰੇ ਚੱਲਦੇ ਆ। ਮੈਂ ਤਾਂ ਸਾਹ ਨਹੀਂ ਆਉਂਦਾ ਅੰਦਰ, ਧੂੰਆਂ ਇੰਨਾ ਚੜੀ ਜਾਂਦਾ। ਓ ਹੋ ਹੋ, ਖਾਧਾ ਕੀ ਜਾਊ ਇੱਥੇ, ਬੰਦੇ ਸਾਹ ਨਹੀਂ ਆਉਂਦਾ ਓਏ। ਇਹ ਦੇਸ਼ 'ਚ ਨਾ ਤੁਹਾਨੂੰ ਇੱਕ ਵੀ ਫੂਡ ਚੇਨ ਨਹੀਂ ਮਿਲੂਗੀ ਇੰਟਰਨੈਸ਼ਨਲ, ਮਤਲਬ ਜਿਵੇਂ ਸਬਵੇ, ਮੈਕਡੀ, ਜਾਂ ਲਾ ਲਓ ਸਟਾਰਬਕ, ਕੁਛ ਵੀ ਜਿੰਨੇ ਇੰਟਰਨੈਸ਼ਨਲ, ਮਤਲਬ ਪੂਰੀ ਦੁਨੀਆ ਤੋਂ ਇਹ ਟੁੱਟਿਆ ਹੋਇਆ। ਜਿਹੜੀਆਂ ਚੀਜ਼ਾਂ ਪੂਰੀ ਦੁਨੀਆ 'ਚ ਚੱਲ ਰਹੀਆਂ ਨੇ, ਉਹ ਤੁਹਾਨੂੰ ਇੱਥੇ ਨਹੀਂ ਮਿਲਣਗੀਆਂ। ਜਿਹਦੇ ਕਰਕੇ ਮੈਂ ਕਹਿੰਦਾ, ਮੈਂ ਨਹੀਂ ਕਹਿੰਦਾ ਵੀ ਇਹ ਬੈਕਵਰਡ ਹੈ, ਮੈਂ ਨਹੀਂ ਕਹਿੰਦਾ। ਇਹਨਾਂ ਦੇ ਆਪਣੇ ਕਾਨੂੰਨ ਨੇ, ਇਹਨਾਂ ਨੇ ਆਪਣੇ ਹਿਸਾਬ ਨਾਲ ਦੇਸ਼ ਨੂੰ ਢਾਲਿਆ ਹੋਇਆ, ਆਪਦੇ ਲੋਕਾਂ ਨੂੰ ਢਾਲਿਆ ਹੋਇਆ। ਬਾਹਰ ਮਤਲਬ ਫਿਲਮਾਂ ਨਹੀਂ ਦੇਖਣ ਦਿੰਦੇ, ਬਾਹਰ ਦੀ ਦੁਨੀਆ ਨਹੀਂ ਇਹ ਦੇਖਣ ਦਿੰਦੇ ਲੋਕਾਂ ਨੂੰ। ਤਾਂ ਹੀ ਕਰਕੇ ਇੱਥੇ ਆ ਕੇ ਨਾ ਇੱਕ ਅਚੰਭਾ ਆਉਂਦਾ, ਮਤਲਬ ਐਂ ਲੱਗਦਾ ਯਾਰ ਕੁਛ ਚੀਜ਼ਾਂ ਦੇਖ ਕੇ ਵੀ ਵਾਕਈ ਆਹ ਚੀਜ਼ ਹੈ। ਹਾਲਾਂਕਿ ਮਾਡਰਨ ਵੀ ਹੈਗਾ ਜਿਹੜਾ ਅਫਗਾਨਿਸਤਾਨ ਦੇ ਕਾਬਲ ਦੇ ਲੋਕ ਆ, ਮਾਡਰਨ ਵੀ ਕਾਫੀ ਹੈ, ਪਰ ਮੋਸਟਲੀ ਤੁਹਾਨੂੰ ਮਤਲਬ ਜਿਹੜੀਆਂ ਚੀਜ਼ਾਂ ਇੱਥੇ ਮਿਲਣਗੀਆਂ, ਜਿਵੇਂ ਕੋਲਡ ਡਰਿੰਕ, ਜੇ ਤੁਸੀਂ ਮੈਂ ਗੱਲ ਕਰਾਂ, ਜਿਹੜਾ ਕੋਕ ਹੈ, ਕੋਕ ਇੱਥੇ ਤੁਹਾਨੂੰ ਕਿਤੇ ਵੀ ਨਹੀਂ ਦੇਖਣ ਨੂੰ ਮਿਲੂਗਾ। ਜਿਹੜੀ ਵੀ ਚੀਜ਼ ਅੰਗਰੇਜ਼ਾਂ ਦੀ ਬਣਾਈ ਹੋਈ ਹੈ, ਅੰਗਰੇਜ਼ਾਂ ਦੀ ਬਣਾਈ ਹੋਈ ਚੀਜ਼ ਹੈ ਨਾ, ਉਹ ਚੀਜ਼ ਤੁਹਾਨੂੰ ਇੱਥੇ ਕਿਤੇ ਨਹੀਂ ਮਿਲੂਗੀ। ਆ ਡਰਿੰਕ ਦਿਖਾਣਾ ਇੱਕ, ਕੋਈ ਵੀ ਉਠਾਣਾ ਫਰੀਦਨ। ਇੱਥੇ ਜਿਹੜੇ ਡਰਿੰਕ ਆਉਂਦੇ ਉਹ ਇੱਥੇ ਤੁਸੀਂ ਦੇਖੋਗੇ। ਆ ਦੇਖੋ ਐਨਰਜੀ ਤੇ ਜਾਂ ਹੋਰ, ਤੇ ਮੈਂ ਤੁਹਾਨੂੰ ਦਿਖਾ ਦਿੰਦਾ ਨੇੜਿਓਂ। ਆ ਮੈਜਿਕ, ਫੈਂਟਾ ਨਹੀਂ ਆਉਂਦਾ, ਮੈਜਿਕ ਲੈ। ਇੱਥੇ ਇਹਨਾਂ ਦੇ ਆਪਣੇ ਡਰਿੰਕ ਹੈ, ਜਿਵੇਂ ਤੁਹਾਨੂੰ ਦੱਸਿਆ ਆਪਦੀ ਹੀ ਸਾਰੀ ਦੁਨੀਆ ਇਹਨਾਂ ਦੀ ਹੈ। ਇਹਦਾ ਪਤਾ ਨਹੀਂ ਮਤਲਬ ਕਿਹੜੀ ਮਿੱਟੀ ਦੇ ਬਣੇ ਆ, ਬਾਹਰਲੀ ਚੀਜ਼ ਤਾਂ ਇੱਥੇ ਵੜਨ ਨਹੀਂ ਦਿੰਦੇ। ਆ ਬਰਗਰਾਂ ਦੀ ਰੇਹੜੀ ਇਹਨਾਂ ਦੀ ਦੇਖੋ, ਜਿਹੜੀ ਇਹਨਾਂ ਦੀ ਬਰਗਰਾਂ ਦੀ ਰੇਹੜੀ ਆ, ਬਰਗਰ ਵੀ ਆਪਦੇ ਬਣਾਉਂਦੇ ਆ ਇਹ। ਤੇ ਇਹ ਵੀ ਇੱਥੇ ਜਿਵੇਂ ਤੁਹਾਨੂੰ ਦੱਸਿਆ ਕੋਈ ਫੂਡ ਚੇਨ ਨਹੀਂ, ਕੁਛ ਨਹੀਂ।
नहीं पीना।
कैसा है भाई, ठीक हो? Good, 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 yeah nice. ये बर्गर है ना ਫਰੀਦੁਨ?
नहीं, ये फलाफल है।
ਫਲਾਫਲ, ਓਕੇ ਓਕੇ। मैंने सोचा मैं ਬਰਗਰ का ਰੇਹੜੀ ਹੈ। ਆ ਬਈ ਹੁਣ ਅਸੀਂ ਪਹੁੰਚ ਗਏ ਜੀ ਕੱਪੜਾ ਮਾਰਕੀਟ ਦੇ ਵਿੱਚ। ਇੱਥੇ ਅਸੀਂ ਆਪਣੇ ਕੱਪੜੇ ਲੀੜੇ ਲੈਣੇ ਆ ਤੇ ਜਿਵੇਂ ਤੁਹਾਨੂੰ ਦੱਸਿਆ ਅਸੀਂ ਟੂਰ ਤੇ ਅੱਗੇ ਜਾਣਾ ਹੈ ਅਫਗਾਨਿਸਤਾਨ ਜੀ, ਠੰਡੇ ਇਲਾਕੇ ਨੇ ਉਹ। लगेगा बामियान में ठंडी तो नहीं लगेगा? बामियान में ठंडी तो नहीं लगेगा? नहीं नहीं, ठंडी नहीं लगेगा ਬਾਈ। ਬਾਮਿਆਨ 'ਚ ਠੰਡ ਹੈ, ਮੈਂ ਤੁਹਾਨੂੰ ਦੱਸਿਆ ਸੀ। ਨਾਲ ਨਾਲ ਅਸੀਂ ਆਪਦੇ ਕੰਮ ਵੀ ਕਰ ਲਈਏ। ਆਹੀਆਂ ਜਿਹੀਆਂ ਚੀਜ਼ਾਂ ਲੈਣੀਆਂ ਪੈਣਗੀਆਂ। ਇੱਥੇ ਜਾਂਦੇ ਹੋਏ ਕਿਸੇ ਅਫਗਾਨੀ ਨੂੰ ਦੇ ਜਾਂਗੇ, ਦਾਨ ਕਰ ਜਾਂਗੇ। ਸੱਪ ਦੀ ਕੰਜ ਵਾਂਗੂ ਇੱਥੇ ਹੀ ਲਾਹ ਜਾਂਗੇ ਲੀੜੇ, ਇੱਥੇ ਹੀ ਪਾ ਕੇ ਇੱਥੇ ਹੀ ਲਾਹ ਜਾਂਗੇ ਸਾਰੇ। ਇਹ ਸੋਹਣੀ ਲੱਗਦੀ ਹੈ ਵੀਰ ਜੀ, ਸੋਹਣੀ ਲੱਗਦੀ ਹੈ ਵੀਰ ਜੀ। ਕਿਵੇਂ ਲੱਗਦੀ ਹੈ ਵੀਰੇ? ਆਹ ਨਾ ਸਾਡੇ ਕੋਲ ਇੱਥੇ ਨੋਟ ਹੈ। ਨੋਟ ਦੇਖੋ ਇੱਥੇ, ਮਤਲਬ ਕੀ ਕੀ ਹਾਲ ਹੈ ਨੋਟਾਂ ਦਾ, ਕਿਹੋ ਜਿਹਾ ਗੁੱਟੀ ਹੈ ਪੂਰੀ। ਇਹ ਤੁਸੀਂ ਐ ਨਾ ਸਮਝੋ ਵੀ ਇਹ ਚੱਲਦੀ ਨਹੀਂ, ਇਹ ਵਰਕਿੰਗ ਹੈ, ਚੱਲੂਗੀ ਇਹਨੂੰ, ਮਤਲਬ ਕਿਸੇ ਨੂੰ ਵੀ ਦਿਓ, ਕੋਈ ਮੋੜੂਗਾ ਨਹੀਂ ਤੁਹਾਨੂੰ। ਇਹੋ ਇਹੋ ਜਿਹੇ ਨੋਟ ਚੱਲਦੇ ਆ ਯਾਰ ਇੱਥੇ। ਆਪਣੇ ਦਾ ਕੋਈ ਇਹੋ ਜਿਹਾ ਕੋਈ ਜੇ ਕਿਸੇ ਨੇ ਮਾੜੇ ਮੰਗੇ ਤੈਨੂੰ ਕਹਿੰਦਾ ਦਾਨ ਕਰਨੇ ਹੋਣ, ਉਹ ਨਾ ਲਵੇ। ਦੇਖੋ, ਇਹ ਆ ਦੇਖੋ, ਇਹ 20 20 ਦੀ ਕਾਪੀ ਆ, ਦੇਖ ਆ ਟੁੱਟੇ ਪਏ। ਲੈ, ਇਹ ਸਾਨੂੰ ਐਂ ਦਿੱਤੀ, ਐਂ ਇਹ ਅੱਗੇ ਚੱਲ ਜੂਗੀ। ਇਹੋ ਜਿਹਾ ਹਾਲ ਇੱਥੋਂ ਦੀ ਕਰੰਸੀ ਦਾ ਭਰਾਵਾ। ਤੇ ਸਾਰੀ ਆ ਦੇਖੋ 10-10 ਦੇ ਸਾਰੇ ਨੋਟ ਐ ਚੇਪੀਆਂ ਵਾਲੇ, ਕੋਈ ਨੋਟ ਬਿਰਲਾ ਹੀ ਤੁਹਾਨੂੰ ਨੋਟ ਨਵਾਂ ਨਿਕਲੂਗਾ, ਜਾਂ ਚੇਪੀਆਂ ਚੂਪੀਆਂ ਬਸ ਆਹੀ ਕੁਛ, ਆਹੀ ਕੁਛ, ਆਹੀ ਕੁਛ, ਇਹ ਇਹੋ ਜਿਹਾ ਕੁਛ ਹੀ ਚੱਲਦਾ ਹੈਗਾ। ਦੇਖੋ, ਜਿਵੇਂ ਆਪਣੇ ਪਹਿਲਾਂ ਚੱਲਦਾ ਸੀ ਨਾ, ਮਤਲਬ 15-20 ਸਾਲ ਪਹਿਲਾਂ ਆਪਣੇ ਗਲੇ ਫਟੇ ਨੋਟ ਪਾਟੇ ਝੀਟੇ ਕਹਿੰਦੇ ਸੀ ਵੀ ਬਦਲਾ ਦਿਓ, ਐਂ ਕਰ ਦਿਓ, ਚੇਪੀਆਂ ਵਾਲੇ ਚੱਲੀ ਜਾਂਦੇ ਸੀ। ਉਹ ਕੰਮ ਇੱਥੇ ਅੱਜ ਵੀ ਆ, ਮਤਲਬ ਹਰ ਤਰ੍ਹਾਂ ਦੇ ਨੋਟ ਚੱਲਦੇ ਆ। ਆਪਣੇ ਤਾਂ ਨੋਟਬੰਦੀ ਤੋਂ ਬਾਅਦ ਹਰ ਤਰ੍ਹਾਂ ਦੇ ਜਿਹੜੇ ਨੋਟ ਹੈ ਉਹ ਬੰਦ ਕਰਕੇ ਬੈਂਕ ਨੇ ਲੈ ਕੇ, ਜਾਂ ਜਿੰਨੇ ਡਿਵੈਲਪਡ ਕੰਟਰੀਜ਼ ਹੈ ਜਾਂ ਮਤਲਬ ਯੂਰਪ 'ਚ ਅਸੀਂ ਦੇਖਿਆ, ਕੈਨੇਡਾ 'ਚ, ਉੱਥੇ ਤਾਂ ਜਿਹੜੀ ਕਰੰਸੀ ਉਹਨਾਂ ਦੀ ਪਲਾਸਟਿਕ ਦੀ ਹੁੰਦੀ ਹੈ ਨਾ, ਨੋਟ ਵੀ ਪਲਾਸਟਿਕ ਦੇ ਆ। ਇੱਥੇ ਸਾਰਾ ਕੁਝ ਹੀ ਚੱਲੀ ਜਾਂਦਾ। ਤੇ ਬਾਕੀ ਤੁਹਾਨੂੰ ਦੱਸਾਂ, ਕਾਰਡ ਕੂਡ ਇੱਥੇ ਕਿਸੇ ਦੁਕਾਨ ਤੇ ਨਹੀਂ ਚੱਲਦੇ। ਜੇ ਤੁਸੀਂ ਸੋਚੋ ਵੀ ਜਿਵੇਂ ਆਪਾਂ ਸ਼ਾਪਿੰਗ ਕਰਦੇ ਹਾਂ ਇੰਡੀਆ 'ਚ, ਮੋਸਟਲੀ ਅੱਜ ਕੱਲ੍ਹ ਜਿਹੜੇ ਰੇਹੜੀਆਂ ਵਾਲੇ ਆ ਨਾ, ਰੇਹੜੀਆਂ ਵਾਲਿਆਂ ਤਾਂ ਕੋਲੇ ਵੀ UPI ਚੱਲਦਾ ਹੈਗਾ, ਮਤਲਬ ਗੂਗਲ ਪੇ ਕਰੋ, ਪੈਸੇ ਪਟਕ ਦੇਣੇ ਹੋ ਜਾਂਦੇ ਆ, ਹੈ ਨਾ। ਬਾਹਰ ਇੰਟਰਨੈਸ਼ਨਲ ਅਸੀਂ ਦੇਖਿਆ ਕਾਰਡ ਚੱਲਦੇ ਆ, ਇੱਥੇ ਹਰ ਦੁਕਾਨ ਤੇ ਕੈਸ਼ ਚੱਲਦਾ। ਕੈਸ਼ ਬਿਨਾਂ ਇੱਥੇ ਕੋਈ ਗਤੀ ਨਹੀਂ ਹੈਗੀ। ਮਤਲਬ ਜੇ ਤੁਸੀਂ ਕੈਸ਼ ਰੱਖੋਗੇ ਤਾਂ ਦੁਨੀਆ, ਜੇ ਤੁਹਾਡੇ ਕੋਲ, ਮਤਲਬ ਇਹ ਲੋਕ ਇੰਟਰਨੈਟ ਤੋਂ ਟੁੱਟੇ ਆ ਬਿਲਕੁਲ, ਤੇ ਜੇ ਤੁਹਾਡੇ ਕੋਲੇ ਹੱਥ 'ਚ ਪੈਸਾ ਤਾਂ ਹੀ ਦੁਨੀਆ ਤੁਹਾਡੇ ਹੱਥ 'ਚ, ਨਹੀਂ ਕੁਛ ਨਹੀਂ ਹੈਗਾ। ਆਪਾਂ ਨਾ ਜਿਹੜੇ ਲੋਕ ਆ ਇਹਨਾਂ ਨੂੰ ਐ ਵੀ ਨਹੀਂ ਕਹਿ ਸਕਦੇ ਵੀ ਇਹ ਜਾਹਲ ਹੈ, ਪੜ੍ਹੇ ਲਿਖੇ ਨਹੀਂ ਤਾਂ ਕਰਕੇ ਨਹੀਂ ਡਿਵੈਲਪ ਹੋਏ। ਬਸ ਯਾਰ ਇਹਨਾਂ ਦੀ <laughs> ਆਪਦੀ ਦੁਨੀਆ ਹੈਗੀ। ਤੇ ਮੈਂ ਤਾਂ ਗੱਲ ਇੱਥੇ ਹੀ ਮੁਕਾ ਦੇਣਾ, ਦੋ ਹੀ ਚੀਜ਼ਾਂ, ਜਾਂ ਤਾਂ ਮਤਲਬ ਤੁਸੀਂ ਪੂਰੀ ਦੁਨੀਆ ਨਾਲ ਰਲ ਕੇ ਚੱਲੋਗੇ, ਜਾਂ ਤੁਹਾਡੇ ਕੋਲੇ ਆਪਣਾ ਕਲਚਰ, ਆਪਣਾ ਖਿੱਤਾ, ਆਪਣਾ ਬੋਲੀ, ਆਪਣਾ ਇਤਿਹਾਸ ਸਾਂਭਿਆ ਜਾ ਸਕਦਾ। ਤੇ ਦੋਵੇਂ ਚੀਜ਼ਾਂ ਪੈਰਲਲ ਪੋਸੀਬਲ ਨਹੀਂ ਹੈਗੀਆਂ। ਤੇ ਪਹਿਰਾਵਾ ਵੀ ਤੁਸੀਂ ਇਹ ਦੇਖੋ, ਆਮ ਤੁਹਾਨੂੰ ਕਿਸੇ ਦੇ ਇੱਥੇ ਪੈਂਟ ਸ਼ਰਟ ਨਹੀਂ ਪਾਈ ਮਿਲੂ, ਹਰੇਕ ਬੰਦੇ ਦੇ ਆਪਦਾ ਆਪਣਾ ਪਹਿਰਾਵਾ ਹੈ। ਤੇ ਕੁੜਤੇ ਪਜਾਮੇ ਜਿਹੜਾ ਰਵਾਇਤੀ ਇਹਨਾਂ ਦਾ ਚੱਲਦਾ, ਮੋਸਟਲੀ ਉਹ ਲੋਕ ਪਾਉਂਦੇ ਆ, ਕੁੜੀਆਂ ਉਵੇਂ ਪਾ ਕੇ ਰੱਖਦੀਆਂ। ਇਹਦੇ ਬੰਦਿਸ਼ ਹੈਗੀਆਂ ਇੱਥੇ ਪ੍ਰੋਪਰ, ਮਤਲਬ ਤੁਸੀਂ ਉਹ ਦੂਜੀਆਂ ਚੀਜ਼ਾਂ ਪਾ ਹੀ ਨਹੀਂ ਸਕਦੇ। ਤੇ ਫਿਰ ਜਾਂ ਤੁਹਾਨੂੰ ਹੁਣ ਬਸ ਕੀ ਕਹਿ ਸਕਦੇ ਹਾਂ, ਹੁਣ ਦੀ ਗੌਰਮੈਂਟ ਨੇ ਪਾਬੰਦੀਆਂ ਲਾਈਆਂ ਹੋਈਆਂ ਇਹ ਸੰਗੀਤ ਤੇ ਆ, ਤੇ ਉਹ ਨਹੀਂ ਸੁਣ ਸਕਦੇ, ਫਿਲਮਾਂ ਨਹੀਂ ਦੇਖ ਸਕਦੇ, ਇਹੋ ਜਿਹਾ ਕੁਝ ਵੀ ਨਹੀਂ ਕਰ ਸਕਦੇ। ਇਹ ਦੇਖੋ ਬੱਚਿਆਂ ਵਾਲਾ ਸਾਰਾ ਸਮਾਨ ਪਿਆ ਹੈਗਾ, ਸਾਡੇ ਕੰਮ ਦਾ ਵੀ ਹੈ ਵੈਸੇ ਹੁਣ ਤਾਂ, ਪਰ ਜੋ ਅਸੀਂ ਵਰਤਦੇ ਉਹ ਕੁਝ ਨਹੀਂ ਹੈਗਾ ਜੋ ਆਪਾਂ ਵਰਤਦੇ, ਜਿਵੇਂ ਤੁਹਾਨੂੰ ਪਹਿਲਾਂ ਦੱਸ ਰਹੇ ਸੀ ਨਾ। ਆਹ ਦੇਖੋ, ਤੇ ਆਹ ਬੇਬੀ ਦਾ, ਇਹ ਪਤਾ ਨਹੀਂ ਯਾਰ ਕਿੱਥੋਂ ਆਉਂਦਾ ਹੈਗਾ ਇਹ ਸਾਰਾ। ये ना जैसे ये ब्रांड होता है ना, कैसा है जी, ठीक हो?
सलाम अलैकुम, ठीक है भाई।
जी वालेकुम सलाम, और सब ठीक है? जैसे ये ब्रांड होता है मार्केट में इंटरनेशनल है ना, वो यहाँ कुछ नहीं आता। ये कहाँ से आता है सामान आपके पास?
ये मेरे पास के चीन है, हिंदुस्तान है, पाकिस्तान है और हिंदुस्तान के क्या है कि ये
हिंदुस्तान का क्या है? ये तो हिंदुस्तान का नहीं है।
ब्रांड हिंदुस्तान की नहीं है, हिंदुस्तान की ब्रांड है।
हिंदुस्तान का नहीं है?
ये
ये वाला है सामने वाला, ये पाकिस्तान का है पूरा है?
ईरान के।
ईरान का है।
ईरान के।
ठीक है।
ईरान के।
ये वाला?
ये अफगानिस्तान है।
अच्छा, ये अफगानिस्तान का है। यहाँ पर तो इटालियन लिखा है, इटालियन टेक्नोलॉजी। अच्छा, टेक्नोलॉजी इटालियन। अच्छा, ये अफगानिस्तान है।
और ये अफगानिस्तान है, ये तुर्की है, ये तुर्की है।
ठीक है।
ਆ ਜਿੰਦੇ ਦੇਖੋ ਇੱਥੇ ਬਈ ਕਿੰਨੇ ਕਿੰਨੇ ਪੁਰਾਣੇ ਆ ਇਹ। ਪਾਲੀ ਬਾਈ ਕਹਿੰਦਾ ਲਿੰਕਸ ਦੇ, ਕਹਿੰਦਾ ਆਪਣੇ ਲੌਕ ਇਹੋ ਜਿਹੇ ਕਹਿੰਦਾ ਆਪਣੇ ਪਹਿਲਾਂ ਆਉਂਦੇ ਹੁੰਦੇ ਸੀ ਛੋਟੇ ਹੁੰਦੇ, ਹੁਣ ਤਾਂ ਆਪਣੇ ਬੰਦ ਹੀ ਹੋ ਗਿਆ, ਆਪਣੇ ਚਾਈਨਾ ਦੇ ਲੌਕ ਜਿਹੇ ਆਉਣ ਲੱਗੇ ਹਨਾ ਬਾਈ।
ਚਾਈਨਾ ਦੇ ਵੀ ਆਉਂਦੇ ਨੇ, ਹੁਣ ਵੀ ਲਿੰਕ ਲੌਕਸ ਆਉਂਦਾ।
ਇਹ ਆਹ ਦੇਖੋ ਇਹੋ ਜਿਹੇ ਜਿੰਦੇ, ਇਹ ਚੀਜ਼ਾਂ ਅਵੇਲੇਬਲ ਆਮ ਹੀ ਮਿਲਦੀਆਂ ਇੱਥੇ, ਆਮ ਹੀ ਰੇਹੜੀਆਂ ਤੇ ਆਮ ਹੀ ਦੁਕਾਨਾਂ ਤੇ। ਜਿਹੜੀ ਨਾ ਤਰੱਕੀ ਹੁੰਦੀ ਆ ਉਹ ਇੱਥੇ ਇਸ ਕਰਕੇ ਵੀ ਥੋੜ੍ਹੀ ਜਿਹੀ ਘੱਟ ਹੋਈ ਹੈ, ਮਤਲਬ ਆਪਾਂ ਨੂੰ ਤਾਂ ਕਰਕੇ ਲੱਗਦਾ ਵੀ ਪਿੱਛੇ ਆ ਗਏ ਅਸੀਂ ਦੁਨੀਆ 'ਚ, ਤੇ ਕਿਉਂਕਿ ਇੱਥੇ ਮੈਨੂੰ ਲੱਗਦਾ ਕੁਛ ਵੀ ਸਮਾਨ ਬਣਦਾ ਨਹੀਂ ਹੈਗਾ ਹਨਾ ਬਾਈ, ਦੱਸ ਰਹੇ ਸੀ ਵੀ
ਪ੍ਰੋਡਕਸ਼ਨ ਅਸਲ ਦੇ ਵਿੱਚ ਤਾਂ ਜਿਹੜੇ ਪਾਲਿਸੀ ਬਣਾਉਂਦੇ ਨੇ ਤੁਹਾਡੇ ਜਿਹੜੇ ਲੀਡਰ ਨੇ ਦੇਸ਼ ਨੂੰ, ਉਹੀ ਤਰੱਕੀ ਕਰਾਉਂਦੇ ਨੇ।
ਹਾਂਜੀ
ਤੇ ਮਨਮੋਹਨ ਸਿੰਘ ਨੇ ਜਿਹੜੀਆਂ ਪਾਲਿਸੀਆਂ ਬਣਾਈਆਂ ਨੇ ਇੰਡੀਆ ਲਈ, ਉਹ ਬਹੁਤ ਜ਼ਿਆਦਾ ਘੈਂਟ ਨੇ ਤੇ ਹੁਣ ਵੀ ਚੱਲ ਰਹੀਆਂ ਨੇ।
ਇੰਡੀਆ ਲਈ,
ਤੇ ਉਹਨਾਂ ਦੇ ਵਿੱਚ ਕੀ ਹੈ ਵੀ ਜੇ ਤੁਸੀਂ ਇੰਡੀਆ ਦੇ ਵਿੱਚ ਕੋਈ ਚੀਜ਼ ਵੇਚਣੀ ਹੈ ਤਾਂ ਉਹਦੀ ਪ੍ਰੋਡਕਸ਼ਨ ਤੁਹਾਨੂੰ ਇੰਡੀਆ ਦੇ ਵਿੱਚ, ਇੰਡੀਆ 'ਚ ਕਰਨੀ ਪਊਗੀ।
ਇੰਡੀਆ 'ਚ ਹੋਣੀ ਚਾਹੀਦੀ ਹੈ। ਇੱਥੇ ਮਤਲਬ ਨਾ ਮੈਨੂਫੈਕਚਰਿੰਗ ਨਹੀਂ ਹੈਗੀ ਕਿਸੇ ਵੀ ਚੀਜ਼ ਦੀ, ਜਿੰਨੀ ਵੀ ਮਤਲਬ ਇੱਥੇ ਸਮਾਨ ਹੈ ਆ, ਗਰੋਸਰੀ ਤੋਂ ਲੈ ਕੇ ਵੱਡਾ ਸਮਾਨ ਸਾਰਾ, ਗੱਡੀਆਂ ਤੱਕ, ਗੱਡੀ ਵੀ ਕੋਈ ਨਹੀਂ ਬਣਦੀ ਇੱਥੇ।
ਮੇਰੀ ਇੱਕ ਬੰਦੇ ਨਾਲ ਗੱਲ ਹੋਈ ਆ, ਉਹ ਸ਼ਿਪ ਤੇ ਲੱਗਿਆ ਹੋਇਆ। ਮੈਂ ਉਹਨੂੰ ਪੁੱਛਿਆ ਸੀ, ਮੈਂ ਕਿਹਾ ਇੰਡੀਆ ਦੇ ਵਿੱਚੋਂ ਸ਼ਿਪ ਦੇ ਵਿੱਚ ਕੀ ਜਾਂਦਾ?
ਹਾਂ ਹਾਂ,
ਤੇ ਉਹਨੇ ਦੱਸਿਆ ਵੀ ਇੰਡੀਆ ਦੇ ਵਿੱਚੋਂ ਨਾ ਜਿਹੜੀਆਂ ਚੀਜ਼ਾਂ ਸ਼ਿਪ ਹੋ ਰਹੀਆਂ ਨੇ, ਉਹ ਕੱਚਾ ਮਾਲ ਆ ਰਿਹਾ ਤੇ ਬਣ ਕੇ ਜਾ ਰਿਹਾ ਇੱਥੋਂ ਚੀਜ਼ਾਂ। ਇੰਡੀਆ ਮੈਨੂਫੈਕਚਰਿੰਗ ਹੱਬ ਬਣ ਰਿਹਾ ਚਾਈਨਾ ਵਾਂਗੂ।
ਅੱਛਾ, ਇੰਡੀਆ ਤੇ ਜਿਹੜਾ ਮਤਲਬ ਇਹ ਹੈ, ਇੱਥੇ ਕੁਝ ਵੀ ਮੈਨੂਫੈਕਚਰ ਨਹੀਂ ਹੋ ਰਿਹਾ, ਸਾਰਾ ਸਮਾਨ ਇਹ ਜਾਂਦਾ ਤੁਰਕੀ, ਚੀਨ, ਇੰਡੀਆ ਤੇ ਆਲੇ ਦੁਆਲੇ ਗੁਆਂਢੀ ਕੰਟਰੀਆਂ ਤੋਂ ਲੈਂਦਾ।
ਚਾਈਨਾ ਇਹਦੇ ਵਿੱਚ ਨੰਬਰ 1 ਤੇ ਹੈ।
ਇਸ ਕਰਕੇ ਤੁਹਾਨੂੰ ਕਿਸੇ ਵੀ ਕੰਪਨੀ ਨਹੀਂ ਮਿਲਦੀ, ਸਮਾਨ ਦੇਸੀ ਮਿਲਦਾ ਹੈਗਾ।
ਇੱਥੇ ਨਾ ਜਿਹੜੀਆਂ ਇੰਡੀਆ ਵਾਲੀਆਂ ਚੀਜ਼ਾਂ ਨੇ, ਉਹਨਾਂ ਨੂੰ ਇਹ ਵਧੀਆ ਮੰਨਦੇ ਨੇਗੇ, ਤੇ ਜਿਵੇਂ ਚਾਈਨਾ ਵਗੈਰਾ 'ਚ ਆਉਂਦੇ ਨੇ, ਇਹ ਚੀਜ਼ਾਂ ਸਸਤੀਆਂ ਮਿਲਦੀਆਂ ਨੇ, ਤੇ ਜਿਹੜੀਆਂ ਇੰਡੀਆ ਦੀ ਓਰੀਜਨਲ ਚੀਜ਼ਾਂ ਨੇ, ਉਹ ਇੱਥੇ ਮਹਿੰਗੀਆਂ ਮਿਲਦੀਆਂ ਨੇ।
ਜਿਵੇਂ ਇਹਨਾਂ ਨੇ ਕੋਲਗੇਟ ਦੱਸਿਆ, ਸਾਨੂੰ ਕੋਲਗੇਟ ਬਹੁਤ ਮਹਿੰਗਾ ਮਿਲਦਾ ਕਹਿੰਦੇ।
ਕੋਲਗੇਟ, ਹਾਂ ਕੋਲਗੇਟ ਮਹਿੰਗਾ ਤੇ ਇੱਥੇ ਵਾਲੇ ਸਸਤੇ ਨੇ ਚੀਜ਼ਾਂ,
ਤੇ ਉਹ 'ਚ ਮਿਲਦੀਆਂ ਨੇ ਮਤਲਬ ਦੁੱਗਣੇ ਬਲੈਕ 'ਚ ਮਿਲਦੀਆਂ, ਦੁੱਗਣੇ ਦੁੱਗਣੇ ਰੁਪਈਆਂ ਤੇ ਸਾਰੀਆਂ ਚੀਜ਼ਾਂ ਮਿਲਦੀਆਂ ਨੇ।
ਬਲੈਕ 'ਚ ਮਿਲਦੀਆਂ। ਹਾਂ, ਬਲੈਕ 'ਚ ਮਿਲ ਰਹੀਆਂ।
ਹਾਂ, ਇਹਨਾਂ ਜਿਹੜੀਆਂ ਸਾਬਣਾਂ ਵਗੈਰਾ ਵੇਚਦੇ ਆ ਉਹ ਬਾਈ ਐ ਆਈਆਂ ਜਿਹੀਆਂ ਰੇਹੜੀਆਂ 'ਚ ਵੀ ਜਿਵੇਂ ਇੱਟਾਂ ਢੋਣ ਵਾਲੀਆਂ ਹੁੰਦੀਆਂ, ਇਹਦੇ 'ਚ ਵੀ ਸਮਾਨ ਵਿਕੀ ਜਾਂਦਾ ਹੈ। ਦੁਕਾਨਦਾਰੀ ਦੇ ਇੱਥੇ ਬਹੁਤ ਅਲੱਗ-ਅਲੱਗ ਢੰਗ ਹੈ। ਤੇ ਪੱਕੀਆਂ ਕੈਸਾ ਹੈ, ਠੀਕ ਹੈ, ਪੱਕੀਆਂ ਦੁਕਾਨਾਂ ਨੇ, ਰੇਹੜੀਆਂ, ਇਹਦੇ 'ਚ ਐ ਵੇਚੀ ਜਾਂਦੇ ਆ ਚੀਜ਼ਾਂ। ਦੇਖੋ ਮਿੱਤਰ ਆਪਣੇ ਸੋਫੇ ਲਾਈ ਬੈਠੇ ਨੇ। ਸਲਾਮ, ਕੈਸਾ ਹੈ, ਠੀਕ ਹੈ? ਬਸ ਭਾਈ, thank you. ਯਾ ਕੈਸਾ ਹੈ ਭਾਈਜਾਨ, ਠੀਕ ਹੋ? ਯਾਰ ਬਾਕੀ ਤਾਂ ਗੱਲਾਂ ਦੀਆਂ ਗੱਲਾਂ, ਦੇਸ਼ ਤਾਂ ਜਿਵੇਂ ਮਰਜ਼ੀ ਚੱਲਦਾ ਹੀ ਰਹਿੰਦਾ, ਪਰ ਜਿਹੜਾ ਲੋਕਾਂ ਦਾ ਪਿਆਰ ਹੈ ਨਾ ਇੱਥੇ, ਉਹ ਦਿਲ ਮੋਹ ਲੈਂਦਾ। ਕਿਆ ਬਾਤ ਹੈ, ਦਿਲ ਮੋਹ ਲੈਂਦਾ ਇੱਥੇ ਦੇ ਲੋਕਾਂ ਦਾ। ਵਾਲੇਕੁਮ ਸਲਾਮ।
ਦੇਖੋ, ਬਜਾਜ ਦੇ ਬੱਲਬ ਹੋਲਸੇਲ ਤੇ ਚੱਕੀ ਆਉਂਦਾ। कैसा है भाई? एक मिनट रुको, ये देखना है, बल्ब इतने कहाँ से लाया ये?
ये?
हाँ।
ये लाएगा बॉर्डर से।
कहाँ से?
ये कंधार बॉर्डर नहीं?
कंधार से लाया?
पख्तूनख्वा का।
ये चलता है पूरा?
हाँ, चलता है।
नया क्यों नहीं है? नया बल्ब क्यों नहीं बेच रहा आप?
नया भी बेच रहे हो।
नया भी बेच रहे हो?
हाँ।
ये नया है?
ये नया है।
ਇਹ ਕਹਿੰਦਾ ਨਵੇਂ ਬੱਲਬ ਨੇ ਬਾਈ, ਕਹਿੰਦਾ ਸਾਰੇ। ਇਹ ਪੁਰਾਣੇ ਆ, ਕਿਤੇ ਦੂਜੇ ਦੇਸ਼ ਚੋਂ ਕਿਤੋਂ ਆਏ ਹੋਣੇ। अच्छा है। कितने का एक है?
क्या है?
बल्ब कितने का है?
बल्ब 200 के भी है।
200 का एक? 200 का एक?
हाँ।
200 का, 50 का।
200 कितने का?
200, 50, 30, 100।
अच्छा, सब मिलता है। ठीक है, चलो आ जाओ। ਓਕੇ, ਸ਼ੁਕਰੀਆ। ਅੱਛਾ ਯਾਰ, ਆ ਤੁਹਾਨੂੰ ਨਾ ਬੜੀਆਂ ਅਦਭੁਤ ਹੈਰਾਨ ਹੈਰਾਨ ਕਰਨ ਵਾਲੀਆਂ ਚੀਜ਼ਾਂ ਇੱਥੇ ਮਿਲਦੀਆਂ। ਇਹ ਨਹੀਂ ਹੈਗਾ ਵੀ ਚੀਜ਼ਾਂ ਇੱਥੇ ਨਹੀਂ ਮਿਲਦੀਆਂ, ਜਿਹੜੀਆਂ ਓਰੀਜਨਲ ਚੀਜ਼ਾਂ, ਮਤਲਬ ਜਿਵੇਂ ਮੰਨ ਲਓ ਕਿਸੇ ਵੀ ਬ੍ਰਾਂਡ ਦੀ ਕੁਛ ਵੀ ਲੈ ਲਓ, ਉਹ ਮਿਲਦੀਆਂ। ਠੀਕ ਠਾਕ ਹੈ ਬਾਈ, ਠੀਕ ਹੈ। ਤੋ ਸਾਰੀਆਂ ਮਹਿੰਗੀਆਂ ਯਾਰ ਉਹ, ਮਤਲਬ ਉਹਨਾਂ ਨੂੰ ਇੰਪੋਰਟਡ ਕਹਿ ਕੇ ਵੇਚਿਆ ਜਾਂਦਾ। ਉਹ ਆਉਂਦੀਆਂ ਵੀ ਦੋ ਨੰਬਰ 'ਚ ਨੇ ਇੱਥੇ, ਇੱਕ ਨੰਬਰ 'ਚ ਨਹੀਂ ਆਉਂਦੀਆਂ ਸਾਰੀਆਂ। ਤੇ ਦੋ ਨੰਬਰ 'ਚ ਲਿਆ ਕੇ ਫਿਰ ਉਹਨਾਂ ਨੂੰ ਜਿਹੜੇ ਮਤਲਬ ਜਾਂ ਜਿਵੇਂ ਸਾਨੂੰ ਕਹਿ ਰਹੇ ਸੀ, ਕਹਿੰਦੇ ਜਿਵੇਂ ਤੁਸੀਂ ਇੰਡੀਆ ਤੋਂ ਆਏ ਸੀ ਵੀ ਤੁਸੀਂ ਫਲਾਣੀ ਚੀਜ਼ ਲਿਆਉਂਦੇ, ਫਲਾਣੀ ਚੀਜ਼ ਲਿਆਉਂਦੇ, ਕਹਿੰਦੇ ਇੱਥੇ ਮਹਿੰਗੀ ਲਿਆ ਕੇ ਵੇਚ ਦਿੰਦੇ। ਇਹੋ ਜਿਹਾ ਵੀ ਕੁਛ ਚੱਲਦਾ। ਕਈ ਲੋਕ ਐਂ ਵੀ ਵਪਾਰ ਕਰਦੇ ਨੇ, ਮਤਲਬ ਉੱਥੋਂ ਸਮਾਨ ਲਿਆਉਂਦੇ ਨੇ ਤੇ ਇੱਥੇ ਲਿਆ ਕੇ ਐਂ ਸਮਾਨ ਸਾਰਾ ਆਹ ਵੇਚ ਦਿੰਦੇ ਨੇ। ਆਹ ਵੀ ਰੇਹੜੀ ਤੇ ਇੱਥੇ ਸਮਾਨ ਪਿਆ ਹੈਗਾ ਇਹ ਦੁਕਾਨਾਂ ਵਾਲਾ, ਤੇ ਇਹ ਦਿਖਾਉਣਾ ਤੁਹਾਨੂੰ ਮੈਂ। ਲੈ ਵੀ ਹੁਣ ਇਹ ਬਾਜ਼ਾਰ ਚੋਂ ਅਸੀਂ ਥੋੜ੍ਹਾ ਜਿਹਾ ਨਿਕਲਣ ਲੱਗੇ ਆਂ ਤੇ ਜਿਹੜਾ ਤੁਹਾਨੂੰ ਬਾਜ਼ਾਰ ਇਹ ਸਾਰਾ ਘੁਮਾਉਣਾ ਸੀਗਾ, ਦਿਖਾਉਣਾ ਸੀ ਕਿਹੋ ਜਿਹਾ। ਫਰੀਦੁਨ ਦਾ ਯਾਰ ਧੰਨਵਾਦ, thank you ਯਾਰ ਫਰੀਦੁਨ, ਆਪ ਹਮਾਰੇ ਸਾਥ ਆਏ। ਭਾਵੇਂ ਇੱਥੇ ਫ੍ਰੀ ਤਾਂ ਕੋਈ ਨਹੀਂ ਆਉਂਦਾ, ਪੈਸੇ ਲੱਗਦੇ ਆ, ਪੈਸੇ ਦੇਣੇ ਇਹਨੂੰ ਵੀ, ਪਰ ਫਿਰ ਵੀ ਐਂ ਹੁੰਦਾ ਨਾਲ ਗਾਈਡੈਂਸ ਮਿਲ ਜਾਂਦੀ ਹੈ ਤੇ ਹੌਸਲਾ ਜਿਹਾ ਪੈ ਜਾਂਦਾ ਬੰਦੇ ਦਾ। ਵਧੀਆ ਰਿਹਾ। ਤੁਹਾਨੂੰ ਇੱਕ ਦਿਨ ਮੈਨੂੰ ਲੱਗਦਾ ਸਪੈਂਡ ਕਰਨਾ ਚਾਹੀਦਾ ਜਦੋਂ ਕਦੇ ਕਾਬਲ ਆਓ ਨਾ, ਇੱਥੇ ਨਵਾਂ ਨਵਾਂ ਕੁਛ ਦੇਖਣ ਨੂੰ ਮਿਲਦਾ ਹੈਗਾ। ਮੈਂ ਤੁਹਾਨੂੰ ਕਹਿੰਦਾ ਸੀ ਇੱਥੇ ਜਿਹੜੀਆਂ ਫਿਲਮਾਂ ਫੁਲਮਾਂ ਤੇ ਪਾਬੰਦੀ ਹੈਗੀ ਜਾਂ ਫਿਰ ਗਾਣੇ ਗੂਣੇ ਤੇ, ਉਹ ਵੀ ਇੱਥੇ ਦੋ ਨੰਬਰ ਦੇ ਬੰਦੇ ਵੇਚਦੇ ਆ। ਇੱਥੇ ਕੰਪਿਊਟਰਾਂ ਵਾਲੇ ਜੇ ਮੈਨੂੰ ਕਿਤੇ ਬੈਠੇ ਦਿਖੇ, ਮੈਂ ਤੁਹਾਨੂੰ ਬਾਹਰ ਦਿਖਾਊਂਗਾ। ਤੇ ਇੱਥੇ ਬੈਠੇ ਹੁੰਦੇ ਆ ਉਹ, ਤੇ ਉਹ ਪੈਨ ਡਰਾਈਵ 'ਚ ਪਾ ਕੇ ਜਾਂ ਲੋਕਾਂ ਦੇ ਮੋਬਾਈਲ 'ਚ ਪਾ ਕੇ ਦੋ ਨੰਬਰ, ਜਿਵੇਂ ਆਪਣੇ ਪਹਿਲਾਂ ਨਹੀਂ ਪਾਇਰੇਟਡ ਸੀਡੀਜ਼ ਬਣਦੀਆਂ ਹੁੰਦੀਆਂ ਸੀ, ਕਾਪੀ ਸੀਡੀ ਤਿਆਰ ਹੁੰਦੀਆਂ ਸੀਗੀਆਂ, ਉਹ ਕੰਮ ਸੀਗਾ। ਉਹ ਕੰਮ ਅੱਜ ਇੱਥੇ ਚੱਲ ਰਿਹਾ ਆਪਣੇ ਜ਼ਮਾਨੇ ਵਾਲਾ, ਸੀਡੀਆਂ ਸੂਡੀਆਂ ਕਾਪੀ ਕਰਕੇ ਦੋ ਨੰਬਰ ਚੀਜ਼ਾਂ ਵੇਚਦੇ। ਆਪਣੇ ਤਾਂ ਇੰਟਰਨੈਟ ਦੀ ਦੁਨੀਆ, ਹਰੇਕ ਕੁਛ, ਜਿਹੜਾ ਕੁਛ ਮਰਜ਼ੀ ਇੰਟਰਨੈਟ ਤੋਂ ਲੈ ਲਓ, ਜਿਹੜਾ ਕੁਛ ਡਾਊਨਲੋਡ ਕਰ ਲਓ। ਪਰ ਇੱਥੇ ਨਹੀਂ ਹੁੰਦਾ। ਇੱਥੇ ਲੋਕ ਪੈਸੇ ਦੇ ਕੇ ਖਰੀਦ ਕੇ ਉਹਨੂੰ ਫਿਰ ਦੇਖਦੇ। ਮੈਨੂੰ ਦੱਸ ਰਹੇ ਸੀ, ਕਹਿੰਦੇ ਜਿਵੇਂ ਕਪਿਲ ਦਾ ਸ਼ੋਅ ਹੁੰਦਾ ਹੈਗਾ, ਉਹਨੂੰ ਕਹਿੰਦੇ ਅਸੀਂ ਪੈਸੇ ਦੇ ਕੇ ਖਰੀਦ ਕੇ ਫਿਰ ਦੇਖਦੇ। DVD का दुकान मुझे ढूंढना है, DVD का दुकान कहाँ मिलेगा?
नहीं मिलेगा।
नहीं मिलेगा? क्यों नहीं मिलेगा?
DVD नहीं मिलेगा।
खत्म कर दिया है? कोई कहाँ, कहीं से भी नहीं मिलेगा?
नहीं चाचा जी, है उर्दू है।
अच्छा, मैंने वो देखना है जो लोग चोरी छिप के कंप्यूटर पे बेचता है ना, कोई ऐसा दुकान है इधर? कहाँ है, किस जगह? मुझे खड़े होके बताओ प्लीज़। ਇਹ ਦੇਖੋ ਬਈ, ਭੱਜ ਕੇ ਇਹਨਾਂ ਨੇ ਆਪਣੇ ਕੰਪਿਊਟਰ ਅੰਦਰ ਕਰਕੇ, ਕਿਉਂਕਿ ਤਾਲਿਬਾਨ ਆ ਰਹੇ ਆ। ਗਾਣੇ ਗੂਣੇ ਵਾਲੇ ਚੱਕ ਦਿੰਦੇ ਆ ਸਭ, ਕੰਪਿਊਟਰ ਕੰਪਿਊਟਰ ਅੰਦਰ ਲੈ ਜਾਂਦੇ ਆ, ਕਿਉਂਕਿ ਕੰਪਿਊਟਰ ਨੂੰ ਨਾ ਇੱਥੇ ਮਨਾਹੀ ਹੈ ਬਿਲਕੁਲ। ਆ ਤੁਹਾਡੇ ਸਾਹਮਣੇ ਆ ਦੇਖੋ, ਆ ਵੀ ਚੱਕੀ ਜਾਂਦਾ, ਅੰਦਰ ਲੈ ਗਏ ਸਾਰੇ ਚੱਕ ਕੇ, ਸਭ ਲੁਕੋ ਤੇ ਇਹਨਾਂ ਨੇ। ਮੈਂ ਯਾਰ ਇੱਕ ਗੱਲ ਦੇ ਬਹੁਤ ਹੈਰਾਨ ਆ, ਸਾਰਾ ਸਮਾਨ ਇੱਥੇ ਪਿਆ ਦੇਖ ਕੇ। ਤੇ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਇੱਥੇ ਨਾ ਰੇਹੜੀਆਂ ਤੇ ਆਮ ਹੀ ਟੀ-ਸ਼ਰਟਸ ਤੇ ਜਾਂ ਟੋਪੀਆਂ ਟੂਪੀਆਂ ਆਮ ਹੀ ਵਿਕਦੀਆਂ। ਤੇ ਜਿਹੜੇ ਇਹ ਲੋਕ ਆ, ਇਹ ਪਹਿਰਾਵਾ ਆਪਦਾ ਪਾਉਂਦੇ ਆ ਸਾਰੇ, ਜਿੰਨੇ ਵੀ ਤੁਸੀਂ ਦੇਖੋਗੇ ਹਰੇਕ ਦੇ ਆਪਦਾ ਪਹਿਰਾਵਾ ਪਾਇਆ ਹੁੰਦਾ, ਕੁੜਤੇ ਪਜਾਮੇ ਜਾਂ ਹੋਰ। ਇਹ ਪਤਾ ਨਹੀਂ ਕਿਹੜੇ ਵੇਲੇ ਪਾਉਂਦੇ ਆ, ਜੇ ਇਹ ਨਹੀਂ ਪਾਉਂਦੇ ਫਿਰ ਇਹ ਵਿਕਦਾ ਕਿਉਂ ਆ? ਤੇ ਸਵਾਲ ਇਹ ਆ, ਹਨਾ। ਤੇ ਜਿਵੇਂ ਤੁਹਾਨੂੰ ਦੱਸਿਆ, ਮਤਲਬ ਇਹਨਾਂ ਦੀ ਆਪਦੀ ਪੋਸ਼ਾਕ ਹੈ ਜਿਹੜੀ, ਜਿੰਨਾ ਤੁਸੀਂ ਮੈਜੋਰਟੀ 90%, 80-90% ਤੁਸੀਂ ਦੇਖੋਗੇ, ਇਹਨਾਂ ਦੀ ਆਪਣੇ ਪਹਿਰਾਵੇ ਇਹਨਾਂ ਦੇ ਪਾਏ ਹੋਣਗੇ। ਤੇ ਆਪਣੇ ਵਾਂਗੂ ਨਹੀਂ ਪੈਂਟ ਸ਼ਰਟ ਨਹੀਂ ਹੈਗਾ, ਜਿਵੇਂ ਆਪਾਂ ਤਾਂ ਕੁੜਤੇ ਪਜਾਮੇ ਬਹੁਤ ਘੱਟ ਪਾਉਂਦੇ ਆ, ਮੈਂ ਵੀ ਘੱਟ ਪਾਉਂਦਾ। हाँ जी, कैसा है? ठीक है भाई, कैसा है? ठीक है, अच्छा है। आगे बैठो आप, आगे आगे बैठो। करोला मिल गई।
ਬੈਠ ਕਰੋਲਾ ਚ।
बैठो सरदार जी, आप बैठो। ਆਏ ਹੈ ਨਜ਼ਾਰੇਦਾਰ। ਇਹ ਸਾਡੇ ਤਾਂ ਬਾਈ ਮੰਤਰੀ
ਦਰਵਾਜ਼ਾ ਲਾ।
ਸਾਡੇ ਮੰਤਰੀਆਂ ਕੋਲੇ ਨੇ ਇਹ ਕਾਰਾਂ, ਕਰੋਲਾ ਕਰੂਲਾ ਆਮ ਨਹੀਂ ਮਿਲਦੀਆਂ।
ਮੰਤਰੀਆਂ ਦਾ ਦਰਵਾਜ਼ਾ ਤਾਂ ਲਾ ਲੈ, ਲਾਹ ਕੇ ਲੈ ਜੂ ਕੋਈ।
ਹਾਂ ਬਾਈ ਨੇ ਯਾਰ ਭਾਲੂ ਵਰਗੀ ਜੱਤ ਤਾਂ ਸਟੀਅਰਿੰਗ ਤੇ ਚੜਾ ਰੱਖੀ ਹੈ। ਬਾਈ, ਆ ਭਾਲੂ ਹੀ ਬੰਨ੍ਹ ਕੇ ਲਾ ਰੱਖਿਆ ਯਾਰ ਤੂੰ ਸਟੀਅਰਿੰਗ ਤੇ, ਗਰਮੀ ਨਹੀਂ ਲੱਗਦੀ ਤੈਨੂੰ?
ਕੰਬਲ ਵੀ ਫੈਲ ਤਾਲਿਬਾਨ।
ਕੰਬਲ ਵਿਛਾ ਰੱਖਿਆ। ਜਦੋਂ ਨਾ ਅਸੀਂ ਇੱਥੋਂ ਅਫਗਾਨਿਸਤਾਨ ਤੋਂ ਚਲੇ ਗਏ ਤੇ ਅਸੀਂ ਜਿਹੜੀ ਇੱਥੋਂ ਦੀ ਲਗਜ਼ਰੀ ਲਾਈਫ ਹੈ, ਇੱਥੋਂ ਦੀਆਂ ਗੱਡੀਆਂ ਦੀ ਇਹ ਲਗਜ਼ਰੀ ਰਾਈਡ, ਇਹਨੂੰ ਅਸੀਂ ਬਹੁਤ ਮਿਸ ਕਰਾਂਗੇ ਯਾਰ। ਕਿਉਂ ਪਾਲੀ ਬਾਈ?
ਸਹੀ ਗੱਲ ਹੈ, ਜਿਹੜੀਆਂ ਕਰੋਲਾ ਨੇ ਉਰੇ, ਇਹੋ ਜਿਹੀਆਂ ਕਰੋਲਾ ਆਪਾਂ ਨੂੰ ਨਹੀਂ ਮਿਲਦੀਆਂ।
ਇਹ ਉੱਥੇ ਨਾ ਸਾਨੂੰ ਫਾਰਚੂਨਰ ਚ ਵੀ, ਸਾਡੇ ਵਾਲੀ ਚ ਵੀ ਨਹੀਂ ਮਿਲਣਾ ਇਹ ਮੌਜਾਂ ਦਾ। ए फरीदन, ये कितने मॉडल है भाई गाड़ी, पूछो इसे।
94 ਮਾਡਲ ਲਈ ਫਿਰਦਾ। ਕਿੰਨੇ ਸਾਲ ਹੋ ਗਏ? 30 ਸਾਲ।
ਤੇਰੇ ਜਨਮ ਦੇ ਨੇੜੇ ਤੇੜੇ ਦੀ ਬਣੀ ਹੋਈ ਹੈ। ਤੂੰ ਤੇ ਗੱਡੀ ਇੱਕ ਸਾਲ ਦੀ ਆਇਆ ਹੋਇਆ, ਮੈਨੂੰ ਐਂ ਲੱਗਦਾ ਕਿ ਪਹਿਲਾਂ ਹੀ ਹੋਈ ਹੈ।
या पता नहीं। ये इनसे ये भी पूछो किस देश से आई है ये, कौन से देश की है ਇਹ ਪਤਾ ਨਹੀਂ ਬਾਈ। ਇੱਥੇ ਜਿਹੜੀਆਂ ਗੱਡੀਆਂ, ਜਿਵੇਂ ਤੁਹਾਨੂੰ ਦੱਸਿਆ, ਮੈਨੂਫੈਕਚਰ ਨਹੀਂ ਹੁੰਦੀਆਂ ਇੱਥੇ ਕਾਰਾਂ ਵੀ। ਇਹ ਪਤਾ ਨਹੀਂ ਬਾਈ, ਪਹਿਲੀ जापान से?
जापान से आता है ये।
जापान से तो पहले दुबई दुबई चला होगा, फिर इधर आया होगा। ਤਿੰਨ ਚਾਰ ਤਾਂ ਦੇਸ਼ ਬਦਲ ਦਿੰਦੀਆਂ ਨੇ ਇਹ ਗੱਡੀਆਂ। ਜਦੋਂ ਜਮਾਂ ਬੁੱਢੀਆਂ ਹੋ ਜਾਂਦੀਆਂ ਨੇ, ਫਿਰ ਇੱਥੇ ਆਉਂਦੀਆਂ।
ਜਾਪਾਨੀ ਵੀ ਭੇਜੀ ਜਾਂਦੇ ਨੇ।
ਹਾਂ। ਸਹੀ ਗੱਲ ਹੈ। ਇੱਥੇ ਆਪਣੇ ਦੇਖ ਲਓ, ਆਪਣੇ 15 ਸਾਲ ਮਸਾਂ ਉਹ ਦਿੰਦੇ ਆ ਪਰਮਿਸ਼ਨ। ਇੱਥੇ ਸਾਰੀਆਂ ਗੱਡੀਆਂ ਆਮ ਹੀ ਤੁਹਾਨੂੰ ਯਾਰ 30 ਕੁ ਸਾਲ ਤਾਂ ਇੱਥੇ ਆਮ ਹੀ ਮਿਲਦੀ ਹੈ ਤੁਹਾਨੂੰ ਗੱਡੀ। 50-50 ਸਾਲ ਤੱਕ ਪੁਰਾਣੀ ਗੱਡੀ ਲੱਭ ਜਾਂਦੀ ਹੈ। ਵਿੰਟੇਜ ਕਾਰਾਂ ਦੇ ਸ਼ੌਕੀਨ ਨੇ ਕਾਬਲ ਵਾਲੇ।
ਜਿਹੜੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਦੇਖੀ ਹੈ ਪਿਛਲੇ ਵੀਡੀਓ 'ਚ, ਉਹ ਗੱਡੀ ਵੀ ਮੈਨੂੰ ਲੱਗਦਾ 80 ਸਾਲ ਪੁਰਾਣੀ ਤੇ ਅਮਰੀਕਾ ਤੋਂ ਲਿਆਂਦੀ ਹੋਈ ਸੀ।
ਹਾਂ, 80 ਸਾਲ ਪੁਰਾਣੀ। ਦੇਖੋ ਸਾਹਮਣੇ ਸਾਡੀ ਗੱਡੀ ਤੇ ਲਿਖਿਆ ਹੋਇਆ ਨਾ ਐਕਸਪੋਰਟ ਟੂ ਇਰਾਕ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਇਹ ਗੱਡੀਆਂ ਬਾਹਰੋਂ ਆਉਂਦੀਆਂ ਸਾਰੀਆਂ ਤੇ ਇਹ ਇਰਾਕ ਤੋਂ ਆਈ ਹੈ ਐਕਸਪੋਰਟ ਹੋ ਕੇ। इराक से आया है ना?
हाँ, इराक से आया।
ਪਹਿਲਾਂ जापान से इराक आया।
हाँ।
जापान से पहले दुबई आया, दुबई से इराक गया, इराक से इधर आया।
हाँ।
ਚਾਰ ਪੰਜ ਦੇਸ਼ ਬਦਲਦੇ। ਬਾਈ ਆ ਨਾ ਚਾਦਰਾਂ ਚੂਦਰਾਂ ਹੀ ਧੋਂਦਾ ਯਾਰ। ਦੇਖੀ ਆ ਕੀ ਗੱਡੀਆਂ ਦਾ ਹਾਲ ਕਰਕੇ ਰੱਖਿਆ ਇਹਨਾਂ ਨੇ। ਆ ਜਾਲੀਆਂ ਜੂਲੀਆਂ, ਮੈਨੂੰ ਲੱਗਦਾ ਜਿੱਦੇ ਹੀ ਲਿਆਂਦੀ ਆ, ਕੁਝ ਧੋਤੀ ਨਹੀਂ ਹੈਗਾ, ਇੰਨੀਆਂ ਹੀ ਅੰਦਰੋਂ ਹੁੰਦੀਆਂ ਇਹ। ਇਹ 20ਵੀਂ ਸਦੀ 'ਚ ਜਿਉਂ ਰਹੇ ਨੇ ਬਾਲੀ ਵੀਰੇ, 21ਵੀਂ 'ਚ ਆ ਗਏ ਆਪਾਂ, ਇਹ 20ਵੀਂ 'ਚ ਤੁਰੇ ਫਿਰਦੇ ਆ ਇੱਥੇ।
ਇਹ ਕਹਿੰਦਾ ਬਸ ਇੰਨਾ ਸਾਫ ਸਫਾਈ ਬਹੁਤ ਹੈ।
ਆਪਣੇ ਛੱਤ ਆ ਜਿਹੜੀ ਇਹਦੀ ਬਾਈ ਦੀ ਛੱਤ ਹੈ ਨਾ, ਇਹ ਮੈਨੂੰ ਲੱਗਦਾ ਕਿਸੇ ਟਾਈਮ ਪਹਿਲਾਂ ਵਾਈਟ ਹੋਊ ਗੱਡੀ ਦੀ, ਹੁਣ ਇਹਨੇ ਗ੍ਰੇ ਕਰਤੀ। ਓਹੋ। ਇੱਥੇ ਜੇ ਨਾ ਸਿਮ ਰੀਚਾਰਜ ਕਰਾਉਣਾ ਹੋਵੇ ਤਾਂ ਅੱਜ ਵੀ ਉਹੀ 10-15 ਸਾਲ ਪੁਰਾਣੀ ਟੈਕਨੀਕ ਹੈ, ਜਿਵੇਂ ਆਪਣੇ 2005 6, 5-6 ਜਾਂ 10 ਕੁ ਚ ਹੁੰਦਾ ਹੁੰਦਾ ਸੀ 15 ਕੁ ਸਾਲ ਪਹਿਲਾਂ। ਸਕ੍ਰੈਚ ਕੂਪਨ ਨਹੀਂ ਆਉਂਦੇ ਹੁੰਦੇ, ਉਹ ਸਕ੍ਰੈਚ ਕੂਪਨ ਇੱਥੇ ਦੁਕਾਨਾਂ ਤੋਂ ਮਿਲਦੇ ਆ। ਉਹ ਸਕ੍ਰੈਚ ਕਰਕੇ ਫਿਰ ਫੋਨ ਦੇ ਵਿੱਚ ਪੈਸੇ ਪੈਂਦੇ ਆ, ਫਿਰ ਗਾਹਾਂ ਮਤਲਬ ਇੰਟਰਨੈਟ ਜਾਂ ਤੁਸੀਂ ਕੁਝ ਚਲਾ ਸਕਦੇ ਹੋ। ਆਪਣੇ ਤਾਂ ਹੁਣ ਉਲਟ ਸਿਸਟਮ ਹੋ ਗਿਆ। ਆਪਣੇ ਤਾਂ ਜੇ ਤੁਸੀਂ ਮਤਲਬ ਏਅਰਟੈਲ ਐਪ ਤੋਂ ਜਾਂ ਜੀਓ ਐਪ ਤੋਂ ਜਾਂ ਵੈਬਸਾਈਟ ਤੋਂ ਸਿੱਧਾ ਰੀਚਾਰਜ ਕਰਾ ਲੈਂਦੇ ਹੋ, ਹਨਾ। ਪਰ ਇੱਥੇ ਵੀ ਉਹ ਕਾਰਡ ਵਾਲਾ ਸਿਸਟਮ ਹਜੇ ਚੱਲੀ ਜਾਂਦਾ। ਇੱਥੇ ਨਾ ਪੁਲਾਂ ਥੱਲੇ ਵੀ ਮਾਰਕੀਟ ਲੱਗਦੀ ਹੈ, ਜਿਵੇਂ ਅੰਡਰ ਬ੍ਰਿਜ ਬਣੇ ਹੁੰਦੇ ਆ ਨਾ ਆਪਣੇ ਵੱਡੇ ਸ਼ਹਿਰਾਂ 'ਚ ਦੇਖਦੇ ਹੋ, ਤੇ ਆਹ ਸਾਰਾ ਅੰਡਰ ਬ੍ਰਿਜ ਬਣਿਆ ਹੋਇਆ ਹੈਗਾ ਤੇ ਕਾਫੀ ਵੱਡੀਆਂ ਵੱਡੀਆਂ ਮਾਰਕੀਟ ਹੈ ਇੱਥੇ। ਇਹਦੇ ਥੱਲੇ ਸਮਾਨ ਵੇਚਦੇ ਆ ਲੋਕ। ਦੇਖੋ, ਬਾਜ਼ਾਰ ਹੈ ਪੂਰਾ ਥੱਲੇ। कैसा है ਜੀ? ਗੁੱਡ ਹੈ ਜੀ। Thank you, ਸ਼ੁਕਰੀਆ, ਸ਼ੁਕਰਾਨ।
ਇਹ ਸਾਡਾ ਅਫਗਾਨਿਸਤਾਨ ਦਾ ਨੰਬਰ ਹੈਗਾ, ਜਿਹਨੇ ਗੱਲਬਾਤ ਕਰਨੀ ਹੋਵੇ ਅਫਗਾਨਿਸਤਾਨ ਦੇ ਨੰਬਰ ਤੇ। ਸੁੱਚਾਂ ਵਾਲੇ ਮੋਬਾਈਲ ਨਾਲ ਪੈਸੇ ਪੈ ਰਹੇ, ਰੀਚਾਰਜ ਹੋਊਗਾ। ਪਿੰਡ ਤਾਂ ਨਾ ਇੰਡੀਆ ਮਤਲਬ ਆਪਣੇ ਅਨਲਿਮਟਿਡ ਡਾਟੇ ਤੇ ਗਿੱਝੇ ਹੋਏ ਆ, ਤੇ ਇੱਥੇ ਜਿੱਦਣ ਆਇਆ ਮੈਂ 3 ਕੁ GB data ਪਵਾਇਆ ਸੀਗਾ, ਮਤਲਬ 3 GB 4-5 ਦਿਨ ਕੱਢ ਜਾਂਦਾ। ਜਦੋਂ ਇੰਟਰਨੈਟ ਤਾਂ ਚੱਲਦਾ ਨਹੀਂ, 3 GB ਮੁੱਕੂਗਾ ਕਿੱਥੋਂ? ਤੇ ਬਾਕੀ ਆਇਆ ਰਾਤ ਰੂਤ ਨੂੰ ਨੈਟਵਰਕ ਮਾੜਾ ਮੋਟਾ ਤੇਜ਼ ਹੋ ਜਾਂਦਾ, ਨਹੀਂ ਤਾਂ ਰਾਮ ਨਾਮ ਸੱਤ ਹੀ ਹੈਗਾ। ਤੇ ਬਸ ਜਿਹੜਾ ਜਾਂ ਹੋਟਲ 'ਚ ਵੀ ਜਿਹੜੇ ਵਾਈਫਾਈ ਉਹਨਾਂ ਦਾ ਵੀ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ। ਉਹਨਾਂ ਦਾ ਵੀ ਜਿਹੜੀ ਅਪਲੋਡਿੰਗ ਸਪੀਡ ਆ 2 MB, 2 MB ਜਾਂ 3 MB ਪਰ ਸੈਕਿੰਡ ਦੀ ਸਪੀਡ ਆਉਂਦੀ ਆ। ਆਪਣੇ 100, 200 MB, 100, 150 MB ਆਪਣੇ ਆਮ ਹੀ ਪਰ ਸੈਕਿੰਡ ਸਪੀਡ ਚੱਲਦੀ ਹੈ। ਇੱਥੇ 2 MB ਪਰ ਸੈਕਿੰਡ ਹੈ। ਤੁਸੀਂ ਆਪ ਅੰਦਾਜ਼ਾ ਲਾ ਲਓ, ਕੰਪੇਅਰ ਕਰਕੇ ਦੇਖ ਲਓ ਵੀ ਕਿੰਨਾ ਕੁ ਫਾਸਟ ਨੈਟ ਹੈ ਇੱਥੇ। ਇਹ ਫਰੀਦ ਨੂੰ ਪੁੱਛਦਾ, क्या बोला? ਇਹ ਬਾਈ ਪੈਸਿਆਂ ਦੀ ਵੀ ਹੋਮ ਡਿਲੀਵਰੀ ਕਰਦੇ ਆ ਜਮਾਂ। ਵੈਸਟਰਨ ਯੂਨੀਅਨ ਇੱਥੇ ਹੀ ਪਈ ਹੁੰਦੀ ਹੈਗੀ। ਡਾਲਰ ਐਕਸਚੇਂਜ ਕਰਾਇਆ, ਪੈਸੇ ਮੁੱਕ ਜਾਂਦੇ ਸਾਡੇ ਕੋਲ ਅਫਗਾਨੀ। 200 ਲੈ ਲਓ, 200।
200 ਦੇ ਦਿਓ।
200 ਦੇ ਦਿਓ ਭਾਈ। ਹੋਮ ਡਿਲੀਵਰੀ ਕਾਰ 'ਚ।
ਨੋਟ अच्छे देना।
गिनना पहले, मुझे गिनने दो इसे। गिनो भाई, कितना है, गिनो इसको। 500-500 का दिया पूरा। ਤੇ ਹੁਣ ਅਸੀਂ ਇਸ ਮਾਰਕੀਟ ਚੋਂ ਨਿਕਲਣ ਲੱਗੇ ਆਂ ਤੇ ਅਸੀਂ ਚੱਲੇ ਆਂ ਇਹ ਤੋਂ ਬਾਅਦ ਚ ਜੀ ਗਨ ਮਾਰਕੀਟ। ਗਨ ਮਾਰਕੀਟ ਜਿਹੜਾ ਅਸਲੇ ਦੀਆਂ ਦੁਕਾਨਾਂ ਇੱਥੇ ਤੇ ਬਹੁਤ ਸਾਰੀਆਂ, ਤੁਸੀਂ ਦੇਖੀ ਹੋਣਾ ਅਫਗਾਨਿਸਤਾਨ 'ਚ ਅਸਲਾ ਸ਼ਰੇਆਮ ਵਿਕਦਾ ਹੈਗਾ। ਤੇ ਉਹ ਦੇਖ ਕੇ ਆਉਂਦੇ ਆ ਕਿੱਡੀ ਕੁ ਮੰਡੀ ਆ ਉਹ, ਤੇ ਉਹ ਅਸੀਂ ਤੁਹਾਨੂੰ ਮਤਲਬ ਆਉਣ ਵਾਲੇ ਵਲੌਗ 'ਚ ਦਿਖਾਵਾਂਗੇ ਤੁਹਾਨੂੰ। ਆਉਣ ਵਾਲੇ ਅਗਲੇ ਵਲੌਗ ਦਾ ਤੁਸੀਂ ਇੰਤਜ਼ਾਰ ਕਰਿਓ। ਅੱਜ ਦਾ ਵਲੌਗ ਹੈ ਜਿਹੜਾ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।